ਜੀ 4 ਤੇ 5 ਅਗਸਤ ਦੀ ਦਰਮਿਆਨੀ ਰਾਤ ਨੂੰ ਪਿੰਡ ਹਸਨਪੁਰ थाना सदर ਤੂਰੀ ਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਫਾਇਰਿੰਗ ਦੀ ਘਟਨਾ ਹੋਈ ਹੈ ਜਦੋਂ ਇੰਟੀਮੇਸ਼ਨ ਮਿਲੀ 5 ਸਵੇਰ ਦੀ ਰਾਤ 5 ਸਵੇਰ ਨੂੰ ਤਾਂ ਫਿਰ ਸਾਡੀ ਟੀਮ ਨੇ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ 195 ਨੰਬਰ थाना सदर ਤੂਰੀ ਚ ਅਤੇ ਇਸ ਦੀ ਤਫਤੀਸ਼ ਸ਼ੁਰੂ ਕੀਤੀ ਪਤਾ ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਹੈ ਜਿਨ੍ਹਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ ਜੋ ਪਿੰਡ ਮੂਲੋਵਾਲ ਦਾ ਰਹਿਣ ਵਾਲਾ ਹੈ ਜਿਸ ਦੀ ਵੀ ਇਸ ਘਟਨਾ ਵਿੱਚ ਸ਼ਮੂਲੀਅਤ ਸੀ ਜਦੋਂ ਹਰਮਨਪ੍ਰੀਤ ਸਿੰਘ ਨੂੰ ਹਿਰਾਸਤ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਪਿੱਛੇ ਤਫ਼ਤੀਸ਼ ਕੀਤੀ ਗਈ ਤਾਂ ਤਾਰ ਜੁੜੇ ਪਤਾ ਚੱਲਿਆ ਕਿ ਤਿੰਨ ਦੋਸ਼ੀ ਹੋਰ ਸੀਗੇ ਕਰਨਬੀਰ ਸਿੰਘ ਦਿਤੀਸ਼ ਭੱਟੀ ਅਤੇ ਗੁਰਨੂਰ ਇਹਨਾਂ ਚੋਂ ਦੋ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਸੀ ਤੇ ਇੱਕ ਹੁਸ਼ਿਆਰਪੁਰ ਦੇ ਇਹ ਫਾਇਰਿੰਗ ਕਰਕੇ ਗਏ ਸੀ ਤੇ ਇਹਨਾਂ ਨੂੰ ਪੁਲਿਸ ਟੀਮ ਨੇ ਅਗਲੇ ਦਿਨ ਕਾਬੂ ਕਰ ਲਿਆ ਅਰੈਸਟ ਕਰ ਲਿਆ ਇਹਨਾਂ ਤੋਂ ਵੀ ਜੋ ਰਿਕਵਰੀ ਹੋਈ ਵੈਪਨ ਦੀ ਉਸ ਦੇ ਫਿਰ ਜਦੋਂ ਬਾਅਦ ਬੈਕਵਰਡ ਲਿੰਕ ਵਿੱਚ ਹੋਰ ਟੀਮ ਗਈ ਤਾਂ ਪਤਾ ਚੱਲਿਆ ਕਿ ਤਿੰਨ ਹੋਰ ਦੋਸ਼ੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਉਹ ਵੈਪਨ ਦਿੱਤੇ ਸੀ ਉਹ ਤਿੰਨੋਂ ਦੋਸ਼ੀ ਫਤਿਹਗੜ ਸਾਹਿਬ ਜ਼ਿਲ੍ਹੇ ਦੇ ਵਸਨੀਕ ਨੇ ਉਹਨਾਂ ਦਾ ਨਾਮ ਹੈ ਨਮਜੋਤ ਸਿੰਘ ਹਰਮਨ ਸਿੰਘ ਅਤੇ ਅਮਰਿੰਦਰ ਸਿੰਘ ਤੇ ਕੁੱਲ ਮਿਲਾ ਕੇ ਜਦੋਂ ਇਹ ਸਾਰੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਇਆ ਤਾਂ ਪਤਾ ਚੱਲਿਆ ਹੈ ਕਿ ਜਿਹੜੇ ਕੁਲਵਿੰਦਰ ਸਿੰਘ ਨੇ ਉਹਨਾਂ ਦਾ ਬੇਟਾ ਅਰਸ਼ਦੀਪ ਬਾਹਰ ਆਸਟ੍ਰੇਲੀਆ ਰਹਿੰਦਾ ਹੈ ਉਸਦੇ ਉੱਥੇ ਕੋਈ ਡਿਸਪਿਊਟ ਹੈਗਾ ਇੱਕ ਅਵਰੀਤ ਸਿੰਘ ਨਾਂ ਦੇ ਬੰਦੇ ਨਾਲ ਤੇ ਅਵਰੀਤ ਨੇ ਹੀ ਇਹ ਅਰਸ਼ਦੀਪ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ ਅਸੀਂ ਇਸ ਦੀ ਪ੍ਰੋਪਰ ਥੋਰੋ ਚੈਕਿੰਗ ਕਰਵਾ ਰਹੇ ਹਾਂ ਸਾਰੀ ਤਫ਼ਤੀਸ਼ ਕਰ ਰਹੇ ਹਾਂ ਕੁੱਲ ਰਿਕਵਰੀ ਇਸ ਮੁਕਦਮੇ ਇਸ ਹਲ ਤੱਕ ਤਿੰਨ ਦੇਸੀ ਪਿਸਤੌਲ ਤਿੰਨ ਮੈਗਜ਼ੀਨ ਇੱਕ ਬੁਲੇਰੋ ਕਾਰ ਅਤੇ ਇੱਕ ਮੋਟਰਸਾਈਕਲ ਵੀ ਹੋ ਚੁੱਕੀ ਹੈ ਤੇ ਹਲੇ ਤਫਤੀਸ਼ ਜਾਰੀ ਹੈ। ਜਦ ਵੀ ਲੜਾਈ ਹੋਈ ਹੈ ਕਿ ਇਹ ਜਿਸ ਦੇ ਦੱਸਿਆ ਹੈ ਕਿ ਅਰਸ਼ਦੀਪ ਸਿੱਧੂ ਜਿਹੜਾ ਆਸਟ੍ਰੇਲੀਆ ਚ ਰਹਿੰਦਾ ਹੈ, ਇੱਕ ਕਹਾਣੀ ਹੈ ਵੀ ਲੜਾਈ ਆਸਟ੍ਰੇਲੀਆ ਤੋਂ ਸ਼ੁਰੂ ਹੁੰਦੀ ਹੈ। ਜੀ ਬਿਲਕੁਲ। ਇਸ ਤਰ੍ਹਾਂ ਦੀ ਲੜਾਈ। ਬੇਸਿਕਲੀ ਕੀ ਹੈ ਜੀ ਇਹਨਾਂ ਦਾ ਡਿਸਪਿਊਟ ਬਾਹਰੀ ਹੈਗਾ। ਆਪਸੀ ਜੋ ਵੀ ਇਹਨਾਂ ਦੀ ਉੱਥੇ ਡਿਸਪਿਊਟ ਹੈ ਇਸ ਦੇ ਬਾਰੇ ਅਸੀਂ ਹੋਰ ਡਿਟੇਲਸ ਉਹਨਾਂ ਤੋਂ ਲੈ ਰਹੇ ਹਾਂ ਜਿਹੜੇ ਮਿਸਟਰ ਕੁਲਵਿੰਦਰ ਸਿੰਘ ਦੇ بیٹے ਅਰਸ਼ਦੀਪ ਹੈ ਉਹਨਾਂ ਤੋਂ ਕਿ ਉੱਥੇ ਇਹਨਾਂ ਦਾ ਕੀ ਇਸ਼ੂ ਹੈਗਾ ਤੇ ਉਸ ਦੇ ਮੈਂ ਕਵਾਂਗਾ ਕਿ ਲਗਾਤਾਰਤਾ ਵੀ ਚੀ ਉਨ੍ਹਾਂ ਤੇ ਪ੍ਰੈਸ਼ਰ ਐਗਜ਼ਰਟ ਕਰਨ ਲਈ ਇਹ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਅਬਰੀਤ ਸਿੰਘ ਸਾਹਿਬ ਜਿਹੜਾ ਇਹਦੇ ਕੁਝ ਪੁਰਾਣੇ ਸੰਬੰਧ ਨੇ ਜਿਹੜੇ ਸ਼ਹਿਰ ਹੁੰਦੇ ਕਿਸੇ ਹੋਰ ਵੀ ਤਰ੍ਹਾਂ ਦੇ ਜਿਹੜੇ ਇੱਕ ਤਰ੍ਹਾਂ ਦੇ ਲੋਕੀ ਜਿਹਨਾਂ ਪਾਏ ਗਏ ਨੇ ਹੋਰ ਤਰ੍ਹਾਂ ਦੇ ਲੋਕਾਂ ਨਾਲ ਸੰਬੰਧ ਨਹੀਂ ਜੀ ਫਿਲਹਾਲ ਐਜਾ ਨਹੀਂ ਪਤਾ ਚੱਲਿਆ ਹੈ ਲੇਕਿਨ ਜੋ ਵੀ ਇਹਨਾਂ ਨੇ ਪੂਰੀ ਵਾਰਦਾਤ ਕਰਾਈ ਹੈ ਕਿ ਇੱਕ ਥਾਂ ਤੋਂ ਲੋਕਾਂ ਨੂੰ ਵੈਪਨ ਦਿਵਾਏ ਫਿਰ ਦੂਸਰੀ ਥਾਂ ਤੋਂ ਜਿਹੜੇ ਬੰਦੇ ਅਰੇਂਜ ਕੀਤੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰਾ ਮੋਬਿਲਾਈਜੇਸ਼ਨ ਇਹ ਅਬਰੀਤ ਨਹੀਂ ਕਰਵਾਈ ਪੈਸੇ ਵગેਰਾ ਪੈਸੇ ਚੁੱਕਾ ਜੀ ਬਿਲਕੁਲ ਜਿਹੜਾ ਪੈਸੇ ਦਾ ਹੀ ਤੁਸੀਂ ਦੇਖੋਗੇ ਪ੍ਰੈਸ ਨੋਟ ਵੀ ਅਸੀਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੈਪਨ ਵੀ ਦਿੱਤੇ ਹੈ ਔਰ ਜਿਹੜਾ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਦੋਵਾਂ ਵਾਸਤੇ ਪੈਸੇ ਦੀ ਪ੍ਰੋਮਿਸ ਨੂੰ ਅੰਜਾਮ ਨੂੰ ਪਹਿਲਾਂ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਇਸ ਦੇ ਵਾਸਤੇ ਮੋਟੀ ਰਕਮ ਦਿੱਤੀ ਜਾਊਗੀ 11 ਦੀ ਸਪਲਾਈ ਬਾਰੇ ਤਾਂ ਪਤਾ ਲੱਗੇ ਕਿ ਕੌਣ ਹੈ ਜੀ ਬਿਲਕੁਲ ਜਿਹੜੇ ਫਤਿਹਗੜ ਸਾਹਿਬ ਦੇ ਤਿੰਨ ਦੋਸ਼ੀ ਸੀਗੇ ਜਿਹੜੇ ਨਵਜੋਤ ਸਿੰਘ ਹਰਮਨ ਤੇ ਅਮਰਿੰਦਰ ਇਹਨਾਂ ਨੇ ਹੀ ਜਿਹੜੇ ਪਹਿਲਾਂ ਤਿੰਨ ਲੋਕ ਅੰਜਾਮ ਦੇ ਕੇ ਗਈ ਸੀ ਵਾਰਦਾਤ ਨੂੰ ਉਹਨਾਂ ਨੂੰ ਵੈਪਨ ਸਪਲਾਈ ਕੀਤੇ ਸੀ